ਨਾਨਕ ਘਰ ਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹਲਾ ਪੰਜਵਾਂ। ਚਤਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਵਾਰੀ ਸਾਧ ਸੰਗਤ ਜੀ, ਪਵਿੱਤਰ ਹੁਕਮਨਾਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ।
ਆਪਾਂ ਬਹੁਤੀ ਵਾਰੀ ਇਹ ਸ਼ਬਦ ਸੁਣਦੇ ਹਾਂ ਅਤੇ ਸਾਨੂੰ ਚੰਗਾ ਵੀ ਲੱਗਦਾ ਹੈ। ਕਈ ਵਾਰੀ ਆਪਾਂ ਜਦੋਂ ਘਰ ਪ੍ਰੋਗਰਾਮ ਹੁੰਦਾ ਹੈ, ਕਿਹਾ ਵੀ ਜਾਂਦਾ ਕਿ ਇਹ ਸ਼ਬਦ ਜ਼ਰੂਰ ਪੜ੍ਹੋ, ਕਿਉਂਕਿ ਸ਼ਬਦ ਦੇ ਅੰਦਰ ਨਾ ਇਹ ਪੰਕਤੀਆਂ ਆਉਂਦੀਆਂ ਹਨ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆਪਾਂ ਸਾਰੇ ਮੰਗਦੇ ਹਾਂ ਨਾ। ਤੋ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਵੀ ਆਪਾਂ ਇੱਥੇ ਨਾਲ ਹੀ ਕੀਤੀ ਸੀ ਕਿ ਆਪਾਂ ਸਾਰੇ ਮੰਗਤੇ ਹਾਂ ਮਾਲਕ ਦੇ ਦਰ ਤੋਂ। ਇੱਕੋ ਦੇਵਨਹਾਰ, ਉਹ ਸਿਰਫ ਵਾਹਿਗੁਰੂ ਪ੍ਰਮਾਤਮਾ ਹੀ ਦੇਣਹਾਰ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਜਦੋਂ ਅਸੀਂ ਉਸ ਤੇ ਬਣ ਜਾਈਏ ਨਾ, ਉਹ ਹਰੀ ਹੈ, ਪਰਮਾਤਮਾ ਹੈ, ਵਾਹਿਗੁਰੂ ਹੈ, ਜੋ ਮਰਜ਼ੀ ਨਾਮ ਆਪਾਂ ਰੱਖ ਲਈਏ, ਉਹ ਪਰਮ ਸ਼ਕਤੀ ਹੈ ਜੋ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਜਦੋਂ ਆਪਾਂ ਉਸ ਤੇ ਜਨ ਬਣ ਜਾਵਾਂਗੇ, ਉਸ ਤੇ ਸੇਵਕ ਬਣ ਜਾਵਾਂਗੇ, ਫਿਰ ਰਾਖੇ ਗੁਰੂ ਗੋਬਿੰਦ, ਵਾਹਿਗੁਰੂ ਪਰਮਾਤਮਾ ਸਾਡੀ ਸਾਰ ਲੈਂਦਾ ਹੈ। ਕੰਠ ਲਾਏ ਅਵਗੁਣ ਸਭ ਮੇਟੇ। ਬੱਚੇ ਗਲਤੀਆਂ ਵੀ ਕਰਦੇ ਹਨ, ਭੁੱਲਾਂ ਵੀ ਕਰਦੇ ਹਨ, ਲੇਕਿਨ ਮਾਂ-ਬਾਪ ਉਹਨਾਂ ਨੂੰ ਫਿਰ ਗਲੇ ਲਾ ਲੈਂਦੇ ਹਨ, ਉਹਨਾਂ ਨੂੰ ਪਿਆਰ ਕਰਦੇ ਹਨ, ਕਿਉਂਕਿ ਉਹਨਾਂ ਦੇ ਆਪਣੇ ਹੁੰਦੇ ਹਨ। ਜਦੋਂ ਆਪਾਂ ਉਸ ਦੇ ਬਣ ਜਾਵਾਂਗੇ ਤਾਂ ਫਿਰ ਗੁਰਦੇਵ ਜੀ ਆਖਦੇ ਹਨ, ਕੰਠ ਲਾਏ ਅਵਗੁਣ ਸਭ ਮੇਟੇ, ਆਪਣੇ ਗਲੇ ਨਾਲ ਲਾ ਕੇ ਬੱਚਿਆਂ ਵਾਂਗੂ ਸਾਡੀ ਪਾਲਣਾ ਕਰਦੇ ਹਨ, ਸਾਡੇ ਅਵਗੁਣਾਂ ਦਾ ਖਿਆਲ ਨਾ ਕਰਦਿਆਂ ਹੋਇਆਂ ਸਾਡੀ ਸਾਰੇ ਭੁੱਲਾਂ ਨੂੰ ਬਖਸ਼ ਦਿੰਦੇ ਹਨ। ਇਹ ਪ੍ਰਮਾਤਮਾ ਦਾ ਸੁਭਾਅ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸ਼ਬਦ ਦੀ ਸ਼ੁਰੂਆਤ ਕਰਦੇ ਹੋਏ ਗੁਰਦੇਵ ਜੀ ਫਰਮਾਉਂਦੇ ਹਨ, ਚਤੁਰ ਦਿਸ਼ਾ ਕੀਨੋ ਬਲ ਆਪਣਾ। ਇਸ ਵਾਹਿਗੁਰੂ ਪਰਮਾਤਮਾ ਦਾ ਬਲ ਚਾਰੇ ਹੀ ਦਿਸ਼ਾਵਾਂ, ਭਾਵ ਸਾਰੇ ਪਾਸੇ ਫੈਲਿਆ ਹੋਇਆ ਹੈ। ਸਾਰੀ ਕਾਇਨਾਤ ਉਸ ਦੇ ਹੁਕਮ ਵਿੱਚ ਹੈ। ਹੁਕਮ ਵਿੱਚ ਹੈ, ਆਪਾਂ ਭੈ ਵਿੱਚ ਵੀ ਕਹਿ ਸਕਦੇ ਹਾਂ। ਆਸਾ ਜੀ ਦੀ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਜੋ ਕੁਝ ਆਪਾਂ ਵੇਖ ਸਕਦੇ ਹਾਂ, ਸੋਚ ਸਕਦੇ ਹਾਂ, ਇਸ ਤੋਂ ਅੱਗੇ ਬਹੁਤ ਕੁਝ ਐਸਾ ਹੈ ਜੋ ਆਪਾਂ ਨਹੀਂ ਜਾਣਦੇ, ਇਸ ਬਾਰੇ ਸਾਨੂੰ ਪਤਾ ਵੀ ਨਹੀਂ ਹੈ। ਸੂਰਜ ਚੜ੍ਹਦਾ ਹੈ, ਦਿਨ ਹੁੰਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ। ਚੰਦਰਮਾ, ਹਵਾ, ਪਾਣੀ, ਅਗਨੀ। ਗੁਰਦੇਵ ਜੀ ਫਰਮਾਉਂਦੇ ਹਨ, ਭੈ ਵੀ ਸੂਰਜ, ਭੈ ਵੀ ਚੰਦ, ਕੋਹ ਕਰੋੜੀ, ਚਲਤ ਨਾ ਅੰਤ। ਇਹ ਸਾਰੀ ਕਾਇਨਾਤ ਆਪਣੀ ਆਪਣੀ ਧੁਰੀ ਤੇ ਘੁੰਮ ਰਹੀ ਹੈ, ਇੱਕ ਸਿਸਟਮ ਦੇ ਅੰਦਰ, ਇੱਕ ਨਿਯਮ ਦੇ ਅੰਦਰ ਚੱਲ ਰਹੀ ਹੈ। ਇਸ ਨੂੰ ਹੁਕਮ ਕਿਹਾ ਜਾਂਦਾ ਹੈ। ਅਤੇ ਗੁਰਦੇਵ ਜੀ ਫਰਮਾਉਂਦੇ ਹਨ, ਮਾਲਕ ਦਾ ਬਲ, ਮਾਲਕ ਦੀ ਤਾਕਤ ਸਾਰੇ ਸੰਸਾਰ ਵਿੱਚ ਫੈਲੀ ਹੋਈ ਹੈ। ਜਦੋਂ ਆਪਾਂ ਉਸ ਦੇ ਬਣ ਜਾਂਦੇ ਹਾਂ, ਫਿਰ ਉਹ ਮਿਹਰ ਕਰਦਾ ਹੈ, ਦਇਆ ਕਰਦਾ ਹੈ। ਸਿਰ ਉੱਪਰ ਕਰ ਧਾਰਿਓ, ਕਰ ਹੱਥ ਨੂੰ ਕਿਹਾ ਜਾਂਦਾ ਹੈ। ਮਾਲਕ ਦੀ ਬਖਸ਼ਿਸ਼, ਪ੍ਰਮਾਤਮਾ ਦੀ ਮਿਹਰ, ਮਾਲਕ ਦਾ ਅਸੀਸ ਭਰਿਆ ਹੱਥ ਉਸ ਸੇਵਕ ਦੇ ਸਿਰ ਉੱਪਰ ਆ ਜਾਂਦਾ ਹੈ ਜਦੋਂ ਆਪਾਂ ਉਸ ਦਾ ਬਣ ਜਾਂਦੇ ਹਾਂ, ਉਸ ਦੀ ਬੰਦਗੀ ਕਰਦੇ ਹਾਂ, ਉਸ ਦਾ ਸਿਮਰਨ ਕਰਦੇ ਹਾਂ।
ਜਦੋਂ ਉਸ ਦੇ ਬਣ ਜਾਂਦੇ ਹਾਂ, ਉਸ ਦੀ ਹਜ਼ੂਰੀ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਫਿਰ ਕਿਰਪਾ ਕਟਾਖ ਅਵਲੋਕਨ ਕੀਨੋ, ਪਿਆਰ ਭਰੀ ਪਿਆਰ ਭਰੀ ਨਜ਼ਰ ਦੇ ਨਾਲ ਤੱਕ ਕੇ ਸਾਡੇ ਸਾਰੇ ਔਗੁਣਾਂ ਨੂੰ ਦੂਰ ਕਰ ਦਿੰਦਾ ਹੈ, ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਬਿਦਾਰਿਓ। ਮਿਹਰ ਭਰੀ ਨਜ਼ਰ ਦੇ ਨਾਲ ਤੱਕ ਕੇ ਉਸਨੇ ਸਾਰੇ ਹੀ ਦੁੱਖਾਂ ਨੂੰ ਦੂਰ ਕਰ ਦਿੱਤਾ। ਇਹ ਪ੍ਰਮਾਤਮਾ ਦਾ ਸੁਭਾਅ ਹੈ। ਹਰ ਜਨ ਰਾਖੇ ਗੁਰੂ ਗੋਬਿੰਦ ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ ਜੋ ਮੰਗੈ ਠਾਕੁਰ ਆਪਣੇ ਤੇ। ਸਾਡਾ ਸਾਹਿਬ, ਸਾਡਾ ਮਾਲਕ ਇਤਨਾ ਵੱਡਾ ਹੈ, ਉਸ ਪਾਸੋਂ ਜੋ ਕੁਝ ਵੀ ਮੰਗੀਏ ਉਹ ਸਾਡੇ ਉੱਪਰ ਮਿਹਰ ਕਰਦਾ ਹੈ, ਸਾਨੂੰ ਦਿੰਦਾ ਹੈ, ਸਾਡੀ ਸੰਭਾਲ ਕਰਦਾ ਹੈ। ਸਭ ਦਾਤੇ ਉਸ ਮਾਲਕ ਦੇ ਦਰ ਤੋਂ ਸਾਰੇ ਆਪਾਂ ਮੰਗਦੇ ਹਾਂ, ਸਭ ਮੰਗਤੇ ਆਪਾਂ ਮੰਗਣ ਵਾਲੇ ਹਾਂ। ਉਹ ਦਾਤਾ ਇੱਕ ਹੈ, ਵਾਹਿਗੁਰੂ ਪ੍ਰਮਾਤਮਾ। ਨਾਨਕ, ਗੁਰਦੇਵ ਜੀ ਫਰਮਾਉਂਦੇ ਹਨ, ਨਾਨਕ ਦਾਸ ਮੁਖ ਤੇ ਜੋ ਬੋਲੇ। ਜਦੋਂ ਸੇਵਕ ਜਨ ਮਾਲਕ ਦੇ ਹਜ਼ੂਰੀ ਵਿੱਚ ਪ੍ਰਵਾਨ ਹੋ ਜਾਂਦਾ ਹੈ, ਮਾਲਕ ਦਾ ਦਾਸ ਬਣ ਜਾਂਦਾ ਹੈ, ਤਾਂ ਦਾਸ ਦੇ ਵਿੱਚ ਅੰਦਰ ਵੀ ਇਤਨੀ ਤਾਕਤ ਸਮਰੱਥਾ ਆ ਜਾਂਦੀ ਹੈ, ਉਸ ਦਾ ਦਾਸ ਵੀ, ਉਸ ਦਾ ਸੇਵਕ ਵੀ, ਉਸ ਦਾ ਸੰਤ ਵੀ ਆਪਣੇ ਮੂੰਹੋਂ ਜੋ ਬਚਨ ਬੋਲਦਾ ਹੈ ਨਾ, ਇਹਾਂ ਉਹਾਂ ਸੱਚ ਹੋਵੇ, ਲੋਕ ਪਰਲੋਕ ਦੇ ਅੰਦਰ ਉਹ ਬਚਨ ਵੀ ਸੱਚ ਹੋ ਜਾਂਦੇ ਹਨ। ਤੇ ਗੁਰਦੇਵ ਜੀ ਫਰਮਾਉਂਦੇ ਹਨ, ਆਪਾਂ ਉਸ ਮਾਲਕ ਦੇ ਬਣ ਜਾਈਏ, ਉਸ ਦੇ ਜਨ ਬਣ ਜਾਈਏ, ਫਿਰ ਉਹ ਸਾਡੀ ਸੰਭਾਲ ਕਰਦਾ ਹੈ, ਜਿਵੇਂ ਮਾਂ-ਬਾਪ ਬੱਚਿਆਂ ਦੀ ਸੰਭਾਲ ਕਰਦੇ ਹਨ। ਹਰ ਜਨ ਰਾਖੇ ਗੁਰ ਗੋਬਿੰਦ ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਸਤਿਗੁਰੂ ਜੀ ਕਿਰਪਾ ਕਰਨ, ਗੁਰਮਤਿ ਗੁਰਬਾਣੀ ਦਾ ਸਾਰ ਸਾਡੇ ਹਿਰਦਿਆਂ ਅੰਦਰ ਬਸ ਜਾਵੇ, ਗੁਰਬਾਣੀ ਤੋਂ ਪ੍ਰੇਰਣਾ ਲੈ ਕੇ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ ਜੀ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।